ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਕੱਲ ਨੂੰ 15 ਅਗਸਤ ਪੂਰੇ ਭਾਰਤ ਦੇ ਵਿੱਚ ਬੜਾ ਹੀ ਮਾਣ ਵਾਲਾ ਦਿਵਸ ਹੈ ਜਿਹੜਾ ਉਹ ਮਨਾਇਆ ਜਾਂਦਾ ਹੈ। ਇਸ ਦਿਨ ਜਿਹੜਾ ਆ ਆਜ਼ਾਦੀ ਮਿਲਦੀ ਹੈ। ਆਜ਼ਾਦੀ ਦੇ ਵਿੱਚ ਜਿਹੜਾ ਆ ਸਾਡੇ ਪੰਜਾਬ ਨੇ ਬਹੁਤ ਸਾਰੀਆਂ ਸ਼ਹਾਦਤਾਂ ਦਿੱਤੀਆਂ। ਸ਼ੁਰੂ ਤੋਂ ਲੈ ਕੇ ਹੁਣ ਤੱਕ ਲਗਾਤਾਰ ਜਿਹੜਾ ਪੰਜਾਬ ਦੇ ਵਿੱਚ ਪੰਜਾਬੀ ਜਿਹੜੇ ਨੇ ਸ਼ਹਾਦਤਾਂ ਦਿੰਦੇ ਆਏ ਨੇ। ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਹੁਣ ਤੱਕ ਬਹੁਤ ਸਾਰੇ ਨੌਜਵਾਨਾਂ ਨੇ ਜਿਹੜਾ ਆ ਸ਼ਹਾਦਤਾਂ ਦੇ ਦਿੱਤੀਆਂ ਨੇ, ਉਹ ਚਾਹੇ ਆਰਮੀ ਦੇ ਵਿੱਚ ਹੋਵੇ, ਚਾਹੇ ਦੇਸ਼ ਨੂੰ ਬਚਾਉਣ ਦੇ ਲਈ ਹੋਵੇ। ਇਸੇ ਸ਼ਹਾਦਤ ਨੂੰ ਨਮਸਕਾਰ ਕਰਨ ਦੇ ਲਈ ਅਸੀਂ ਪਿੰਡ ਜੋਗੋਵਾਲ ਧਾਰੀਵਾਲ ਦੇ ਵਿੱਚ ਪਹੁੰਚੇ ਹੋਏ ਹਾਂ। ਤੁਹਾਨੂੰ ਦੱਸ ਦਈਏ ਕਿ ਇੱਥੇ ਇੱਕ ਨੌਜਵਾਨ ਗੁਰਤੇਜ ਸਿੰਘ ਜੋ ਕਿ ਜਿਹੜਾ ਆ ਉਹ ਸ਼ਹੀਦ ਹੋ ਜਾਂਦਾ ਆ, ਦੁਸ਼ਮਣਾਂ ਦੇ ਨਾਲ ਲੜਦਾ ਹੋਇਆ ਸ਼ਹਾਦਤ ਦੇ ਦਿੰਦਾ ਆ। ਸ਼ਹਾਦਤ ਤੋਂ ਬਾਅਦ ਉਹਨਾਂ ਨੂੰ ਜਿਹੜਾ ਆ ਸ਼ੌਰਿਆ ਚੱਕਰ ਦੇ ਨਾਲ ਸਨਮਾਨਿਤ ਕੀਤਾ ਜਾਂਦਾ ਆ। ਸਨਮਾਨਿਤ ਤੋਂ ਬਾਅਦ ਜਿਹੜਾ ਆ ਪਿੰਡ ਦਾ ਨਾਂ ਜਿਹੜਾ ਆ ਉਹ ਸੁਨਹਿਰੀ ਅੱਖਰਾਂ ਦੇ ਵਿੱਚ ਆ ਜਾਂਦਾ ਆ, ਕਿਉਂਕਿ ਉੱਥੇ ਦੇ ਇੱਕ ਨੌਜਵਾਨ ਨੇ ਜਿਹੜੀ ਏ ਉਹ ਦੇਸ਼ ਦੇ ਲਈ ਸ਼ਹਾਦਤ ਦੇ ਦਿੱਤੀ। ਅੱਜ 14 ਅਗਸਤ ਨੂੰ 15 ਅਗਸਤ ਤੋਂ ਇੱਕ ਦਿਨ ਪਹਿਲਾਂ ਹੀ ਇਸ ਵੀਰ ਨੂੰ ਜਿਹੜਾ ਆ ਉਹ ਨਮਸਕਾਰ ਕਰਨ ਦੇ ਲਈ ਸਾਡੇ ਨੌਜਵਾਨ ਪਹੁੰਚੇ। ਸਾਰਾ ਪਿੰਡ ਇਕੱਠਾ ਹੋਇਆ, ਉਹਨਾਂ ਦੇ ਨਾਲ ਨਾਲ ਉਹਨਾਂ ਦੇ ਮਾਤਾ ਜੀ, ਉਹਨਾਂ ਦੇ ਬ੍ਰਦਰ ਵੀ ਇੱਥੇ ਪਹੁੰਚੇ।
ਕਹਿਣ ਤੋਂ ਭਾਵ ਇਹ ਆ ਕਿ ਜੇਕਰ ਸ਼ਹੀਦਾਂ ਨੂੰ ਯਾਦ ਕਰਦੇ ਰਹੀਏ, ਕਿਉਂਕਿ ਸ਼ਹੀਦਾਂ ਦੇ ਨਾਮਾਂ ਦੇ ਉੱਤੇ ਹੀ ਦੇਸ਼ ਦੀ ਜਿਹੜੀ ਹੈ ਉਹ ਨੀਂਹ ਟਿਕੀ ਹੋਈ ਹੈ। ਸ਼ਹੀਦ ਸ਼ਹਾਦਤ ਨਾ ਦੇਣ ਤੇ ਸ਼ਾਇਦ ਦੇਸ਼ ਜਿਹੜਾ ਆ ਬਚਣਾ ਮੁਸ਼ਕਲ ਹੋ ਜਾਂਦਾ, ਕਿਉਂਕਿ ਦੇਸ਼ ਦੇ ਉੱਤੇ ਬਹੁਤ ਸਾਰੇ ਦੁਸ਼ਮਣਾਂ ਦੀ ਜਿਹੜੀ ਉਹ ਗੰਦੀ ਨਜ਼ਰ ਪੈਂਦੀ ਰਹਿੰਦੀ ਹੈ ਤੇ ਉਸੇ ਨਜ਼ਰਾਂ ਨੂੰ ਝੁਕਾਉਣ ਵਾਸਤੇ ਸਾਡੇ ਨੌਜਵਾਨ ਜਿਹੜੇ ਆ ਹਮੇਸ਼ਾ ਸ਼ਹਾਦਤ ਦਿੰਦੇ ਰਹਿੰਦੇ ਆ। ਤਸਵੀਰਾਂ ਲਗਾਤਾਰ ਤੁਸੀਂ ਦੇਖਦੇ ਪਏ ਹੋ ਪਿੰਡ ਜੋਗੋਵਾਲ ਤੋਂ, ਤੇ ਇੱਥੇ ਜਿਹੜਾ ਆ ਉਹਨਾਂ ਨੂੰ ਫੁੱਲ ਅਰਪਿਤ ਕਰਕੇ ਉਹਨਾਂ ਨੂੰ ਭੇਟ ਦਿੱਤੀ ਗਈ ਤੇ ਉਹਨਾਂ ਦਾ ਸਨਮਾਨ ਕੀਤਾ ਗਿਆ। ਤੁਸੀਂ ਦੇਖਦੇ ਪਏ ਹੋ ਕਿ ਉਹਨਾਂ ਦਾ ਇਹ ਇੱਕ ਸੁੰਦਰ ਗੇਟ ਜਿਹੜਾ ਆ ਉਹਨਾਂ ਦੇ ਨਾਂ ਤੇ ਇੱਥੇ ਬਣਾਇਆ ਹੋਇਆ ਆ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਨਾਂ ਦਾ ਇੱਕ ਸਕੂਲ ਵੀ ਜਿਹੜਾ ਆ ਪਿੰਡ ਦੇ ਵਿੱਚ ਬਣਾਇਆ ਗਿਆ ਆ। ਸਰਕਾਰਾਂ ਨੇ ਜਿਹੜਾ ਆ ਸ਼ਹੀਦਾਂ ਨੂੰ ਸਮੇਂ-ਸਮੇਂ ਸਿਰ ਜਿਹੜਾ ਆ ਉਹ ਉਪਰਾਲੇ ਕਰਕੇ ਉਹਨਾਂ ਦੇ ਨਾਂ ਨੂੰ ਉੱਚਾ ਮਿਆਰ ਦੇਣ ਦੇ ਲਈ ਉਪਰਾਲਾ ਕਰਦੀਆਂ ਰਹਿੰਦੀਆਂ ਨੇ। ਉੱਥੇ ਹੀ ਸਰਕਾਰਾਂ ਦੇ ਨਾਲ ਨਾਲ ਕੁਝ ਨੌਜਵਾਨ, ਕੁਝ ਸੰਸਥਾਵਾਂ ਜਿਹੜੀਆਂ ਨੇ ਇਹਨਾਂ ਸ਼ਹੀਦਾਂ ਦਾ ਨਾਂ ਉੱਚਾ ਕਰਨ ਦੇ ਲਈ ਅੱਗੇ ਵਧਦੀਆਂ ਰਹਿੰਦੀਆਂ ਨੇ। ਅੱਜ ਸਾਡੇ ਨਾਲ ਸਾਡੇ ਭਾਜੀ ਅਮਰਿੰਦਰ ਸਿੰਘ ਧਾਲੀਵਾਲ, ਜੋ ਕਿ ਮੰਡਲ ਪ੍ਰਧਾਨ ਬੀਜੇਪੀ ਨੇ, ਇਹਨਾਂ ਨੇ ਵੀ ਇੱਕ ਸੋਹਣਾ ਉਪਰਾਲਾ ਕਰਕੇ ਇੱਥੇ ਪਹੁੰਚੇ ਤੇ ਸ਼ਹੀਦ ਨੂੰ ਜਿਹੜਾ ਆ ਉਹ ਫੁੱਲ ਭੇਂਟ ਕੀਤੇ ਤੇ ਨਾਲ ਦੀ ਨਾਲ ਉਹਨਾਂ ਦੀ ਮਾਤਾ ਨੂੰ ਜਿਹੜਾ ਆ ਸਨਮਾਨ ਦੇਣ ਦੇ ਲਈ ਵੀ ਇੱਥੇ ਪਹੁੰਚੇ ਤੇ ਉਹਨਾਂ ਦੀ ਮਾਤਾ ਦਾ ਸਨਮਾਨ ਵੀ ਕੀਤਾ ਗਿਆ। ਉਹਨਾਂ ਦੇ ਭਰਾ ਦਾ ਵੀ ਸਨਮਾਨ ਜਿਹੜਾ ਆ ਉਹ ਅਮਰਿੰਦਰ ਸਿੰਘ ਜੀ ਵੱਲੋਂ ਕੀਤਾ ਗਿਆ ਤੇ ਭਾਰਤ ਮਾਤਾ ਦੀ ਜੈ ਦੇ ਨਾਅਰੇ ਜਿਹੜੇ ਆ ਉਹ ਪੂਰੇ ਪਿੰਡ ਦੇ ਵਿੱਚ ਗੂੰਜਦੇ ਨਜ਼ਰ ਆ ਰਹੇ ਆ। ਤਸਵੀਰਾਂ ਤੁਸੀਂ ਲਗਾਤਾਰ ਮੇਰੇ ਨਾਲ ਦੇਖਦੇ ਪਏ ਹੋ ਕਿ ਅਮਰਿੰਦਰ ਸਿੰਘ ਤੇ ਉਹਨਾਂ ਦਾ ਪਰਿਵਾਰ ਸ਼ਹੀਦ ਦੇ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੈ ਤੇ ਉਹਨਾਂ ਨੂੰ ਸ਼ਹਾਦਤ ਨੂੰ ਯਾਦ ਕਰਦੇ ਹੋਏ ਇੱਥੇ ਜਿਹੜਾ ਆ ਅੱਜ ਉਹਨਾਂ ਨੂੰ ਫੁੱਲ ਭੇਟ ਕੀਤੇ ਗਏ ਨੇ। ਇਹਦੇ ਨਾਲ ਨਾਲ ਹੀ ਜਿਹੜਾ ਆ ਹੁਣ ਇੱਕ ਪਿੰਡ ਦੇ ਵਿੱਚ ਪਰਿਕਰਮਾ ਕੀਤੀ ਜਾਏਗੀ ਤੇ ਉਸ ਤੋਂ ਬਾਅਦ ਇਹਨਾਂ ਦੇ ਸਕੂਲ, ਜੋ ਕਿ ਇਹਨਾਂ ਦੇ ਨਾਂ ਤੇ ਸਕੂਲ ਬਣਿਆ ਹੋਇਆ ਆ, ਉੱਥੋਂ ਤੱਕ ਭਾਰਤ ਜਿੰਦਾਬਾਦ ਦੇ ਨਾਅਰਿਆਂ ਦੇ ਨਾਲ ਜਿਹੜਾ ਆ ਅਸੀਂ ਉੱਥੋਂ ਤੱਕ ਚੱਲਾਂਗੇ। ਅੱਜ ਜਿਹੜਾ ਆ ਇੱਕ ਇਹ ਛੋਟਾ ਜਿਹਾ ਰੂਟ ਪਲਾਨ ਜਿਹੜਾ ਇੱਥੋਂ ਗੇਟ ਤੋਂ ਸਕੂਲ ਤੱਕ ਦਾ ਕੀਤਾ ਹੋਇਆ, ਤੇ ਆਓ ਉਹ ਵੀ ਕਰਦੇ ਆ ਤੇ ਨਾਲ ਦੀ ਨਾਲ ਜਿਹੜਾ ਆ ਅਮਰਿੰਦਰ ਸਿੰਘ, ਉਹਨਾਂ ਦੀ ਮਾਤਾ ਜੀ, ਉਹਨਾਂ ਦੇ ਭਰਾ ਦੇ ਨਾਲ ਵੀ ਗੱਲਬਾਤ ਤੁਹਾਡੀ ਕਰਾਵਾਂਗੇ ਕਿ ਉਹ ਇਸ ਦੇ ਉੱਤੇ ਕੀ ਕਹਿਣਾ ਚਾਹੁੰਦੇ ਆ। ਤੇ ਆਓ ਭਾਈ, ਅੱਜ ਦੇ ਪ੍ਰੋਗਰਾਮ ਬਾਰੇ ਦੱਸ ਦਿਓ ਤੇ ਜੋ ਵੀ ਅੱਜ ਦਾ ਪ੍ਰੋਗਰਾਮ ਉਲੀਕਿਆ ਗਿਆ, ਜੋ ਵੀ ਪ੍ਰੋਗਰਾਮ ਅੱਜ ਕੀਤਾ ਗਿਆ, ਉਹਦੇ ਬਾਰੇ ਜਾਣਕਾਰੀ ਦਿਓ।
ਵੇਖੋ ਜੀ, ਪਹਿਲਾਂ ਤਾਂ ਮੈਂ ਇੱਥੇ ਜਿਹੜੇ ਵੀ ਸਾਡੇ ਸਾਥੀ ਅੱਜ ਪਹੁੰਚੇ ਨੇ, ਆਪਣੇ ਸਮੇਂ ਚੋਂ ਟਾਈਮ ਕੱਢ ਕੇ ਅੱਜ ਇੱਥੇ ਪਹੁੰਚੇ ਨੇ, ਇਹਨਾਂ ਦਾ ਮੈਂ ਪਹਿਲਾਂ ਤੇ ਧੰਨਵਾਦ ਕਰਦਾ ਜਿਹੜੇ ਇਸ ਮੌਕੇ ਤੇ ਪਹੁੰਚੇ ਨੇ ਸ਼ਹੀਦ ਨੂੰ ਸ਼ਰਧਾਂਜਲੀ ਦੇਣ ਵਾਸਤੇ।
ਇਹ ਪ੍ਰੋਗਰਾਮ ਜੋ ਉਲੀਕਿਆ ਗਿਆ ਅੱਜ, ਇਹ ਸੁਤੰਤਰਤਾ ਦਿਵਸ ਜਿਹੜਾ ਆ ਰਿਹਾ ਵਾ, ਇਸ ਉਪਲਕਸ਼ 'ਚ ਅਸੀਂ ਉਲੀਕਿਆ ਵਾ, ਕਿਉਂਕਿ ਜਿਹੜੇ ਸਾਡੇ ਦੇਸ਼ ਦੇ ਸ਼ਹੀਦ ਨੇ, ਜਿਨ੍ਹਾਂ ਨੇ ਸਾਡੇ ਲਈ ਜਾਨਾਂ ਕੁਰਬਾਨ ਕੀਤੀਆਂ, ਕਿ ਅਸੀਂ ਉਹਨਾਂ ਲਈ ਆਪਣੇ ਦੇਸ਼ ਲਈ 5 ਮਿੰਟ ਨਹੀਂ ਕੱਢ ਸਕਦੇ? ਅੱਜ ਦਾ ਜੋ ਪ੍ਰੋਗਰਾਮ ਹੈ, ਇਹਦੇ ਵਿੱਚ ਅਸੀਂ ਪਹਿਲਾਂ ਤੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣੀ ਹੈ। ਸਾਡੇ ਗੁਰਤੇਜ ਸਿੰਘ ਜੀ ਸ਼ਹੀਦ ਸ਼ੌਰਿਆ ਚੱਕਰ, ਉਹਨਾਂ ਦੇ ਮਾਤਾ ਜੀ, ਮਾਤਾ ਜੀ ਰਤਨ ਕੌਰ ਜੀ, ਉਹ ਵੀ ਅੱਜ ਇੱਥੇ ਪਹੁੰਚੇ ਨੇ ਤੇ ਅੱਜ ਅਸੀਂ ਉਹਨਾਂ ਦੇ ਬ੍ਰਦਰ ਵੀ ਨਾਲ ਆਏ ਨੇ। ਅਸੀਂ ਅੱਜ ਸ਼ਰਧਾਂਜਲੀ ਦਿੱਤੀ ਆ ਸ਼ਹੀਦ ਜੀ ਨੂੰ। ਹੁਣ ਅਸੀਂ ਅੱਜ ਦਾ ਇੱਥੋਂ ਜਿਹੜਾ ਆ ਫਲੈਗ ਮਾਰਚ ਇੱਕ ਕੱਢ ਰਹੇ ਆ, ਜਿਹਦੇ ਵਿੱਚ ਅਸੀਂ ਸ਼ਹੀਦਾਂ ਦੇ ਨਾਅਰੇ ਲਾਵਾਂਗੇ ਤੇ ਇਹਨਾਂ ਦੇ ਜਿਹੜਾ ਗੇਟ ਇੱਥੇ ਬਣਾਇਆ ਗਿਆ ਵਾ, ਸਤੰਭ ਜਿਹੜਾ ਸਰਕਾਰਾਂ ਵੱਲੋਂ ਬਣਾਇਆ ਗਿਆ ਵਾ, ਇਹਦੀ ਵੀ ਅੱਜ ਸਾਫ਼ ਸਫਾਈ ਦਾ ਅਭਿਆਨ ਜਿਹੜਾ ਵਾ ਅਸੀਂ ਕਰਾਂਗੇ, ਕਿਉਂਕਿ ਇਹ ਮੈਂ ਚਾਹੁੰਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਜ਼ਰੂਰੀ ਨਹੀਂ ਕਿ ਸਿਰਫ ਅਸੀਂ 15 ਅਗਸਤ ਨੂੰ ਸ਼ਹੀਦਾਂ ਨੂੰ ਯਾਦ ਕਰਨਾ ਜਾਂ 26 ਜਨਵਰੀ ਨੂੰ ਯਾਦ ਕਰਨਾ, ਪੂਰੇ ਸਾਲ ਵੀ ਅਸੀਂ ਯਾਦ ਕਰ ਸਕਦੇ ਹਾਂ, ਕਿਉਂਕਿ ਜੋ ਇਹਨਾਂ ਨੇ ਕੁਰਬਾਨੀਆਂ ਦੇ ਦਿੱਤੀਆਂ ਉਹ ਕੋਈ ਨਹੀਂ ਦੇ ਸਕਦਾ। ਪਰ ਜੋ ਮਾਤਾ ਜੀ ਨੇ, ਮਾਤਾ ਜੀ ਦੀ ਵੀ ਉਨੀ ਕੁਰਬਾਨੀ ਹੈ ਜਿੰਨੀ ਇਹਨਾਂ ਦੇ ਬੇਟੇ ਨੇ ਦਿੱਤੀ ਆ। ਐਸੀ ਕੁੱਖ ਨੇ ਐਸਾ ਸੂਰਮਾ ਪੈਦਾ ਕੀਤਾ ਜੋ ਤੁਹਾਡੇ ਸਾਰੇ ਪਿੰਡਾਂ ਦਾ ਨਾਂ ਰੌਸ਼ਨ ਕਰਕੇ ਗਿਆ। ਇਹ ਨਾਂ ਰਹਿੰਦੀ ਦੁਨੀਆ ਤੱਕ ਰਹੇਗਾ। ਬਾਕੀ ਨਾਂ ਆਉਂਦੇ ਜਾਂਦੇ ਰਹਿੰਦੇ ਨੇ, ਪਰ ਸ਼ਹੀਦਾਂ ਦੇ ਨਾਂ ਜਿਹੜੇ ਨੇ ਉਹ ਰਹਿੰਦੀ ਦੁਨੀਆ ਤੱਕ ਯਾਦ ਰਹਿੰਦੇ ਨੇ। ਤੇ ਇਹਦੇ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵਾਂ ਜਿਹੜੇ ਅੱਜ ਇੱਥੇ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ ਆ। ਵੈਸੇ ਕਹਿੰਦੇ ਨੇ ਜੀ ਇਹ ਸ਼ਹਾਦਤ ਹੋਈ ਆ, ਸੋਗ ਵਾਲਾ ਟਾਈਮ ਆ, ਪਰ ਮੈਂ ਨਹੀਂ ਸਮਝਦਾ ਕਿ ਸੋਗ ਵਾਲਾ ਵਾ। ਇਹ ਸਾਡੇ ਲਈ ਫਖਰ ਦੀ ਗੱਲ ਆ ਕਿ ਸਾਡਾ ਬੇਟਾ ਦੇਸ਼ ਲਈ ਕੁਰਬਾਨ ਹੋਇਆ। ਤੁਹਾਨੂੰ ਸਾਰਿਆਂ ਨੂੰ ਇਸ ਚੀਜ਼ ਤੇ ਫਖਰ ਹੋਣਾ ਚਾਹੀਦਾ, ਮਾਤਾ ਜੀ ਨੂੰ ਵੀ ਇੰਨਾ ਫਖਰ ਹੋਣਾ ਚਾਹੀਦਾ। ਤੇ ਮਾਤਾ ਜੀ ਦੀ ਬਲੇਸਿੰਗਸ ਲੈ ਕੇ ਅੱਜ ਅਸੀਂ ਇਸ ਰੈਲੀ ਦੀ ਸ਼ੁਰੂਆਤ ਕਰਾਂਗੇ। ਤੇ ਬਾਕੀ ਸਾਰਿਆਂ ਦਾ ਧੰਨਵਾਦ ਫਿਰ ਤੋਂ। ਮਾਤਾ ਜੀ ਬਲੇਸਿੰਗ ਜ਼ਰੂਰੀ ਆ, ਆਸ਼ੀਰਵਾਦ ਮਾਤਾ ਜੀ ਦਾ ਤੇ ਇਹਨਾਂ ਦੇ ਬ੍ਰਦਰ ਸਾਹਿਬ ਨੇ। ਤੇ ਬਾਕੀ ਹੁਣ ਧੰਨਵਾਦ ਸਾਰਿਆਂ ਦਾ।
ਮਾਤਾ ਜੀ, ਆਪਣੇ ਪਿੰਡ ਦਾ ਨਾਂ ਦੱਸ ਦਿਓ, ਆਪਣਾ ਨਾਂ ਦੱਸ ਦਿਓ, ਤੁਹਾਡੇ ਜਿਹੜੇ ਪੁੱਤਰ ਸ਼ਹੀਦ ਹੋਏ ਨੇ ਉਹਨਾਂ ਬਾਰੇ ਦੱਸ ਦਿਓ ਤੇ ਕਦੋਂ ਹੋਏ, ਕਿਸ ਤਰ੍ਹਾਂ ਹੋਏ, ਉਹਦੇ ਬਾਰੇ ਵੀ ਥੋੜਾ ਜਿਹਾ ਦੱਸ ਦਿਓ।
ਪਿੰਡ ਦਾ ਨਾਂ ਤੇ ਜੋਗੋਵਾਲ ਜੱਟਾਂ ਦਾ ਤੇ ਮੇਰਾ ਨਾਂ ਰਤਨ ਕੌਰ ਹੈ। ਹੋਰ ਕੀ ਦੱਸ? ਬੇਟੇ ਨਾਂ ਗੁਰਤੇਜ ਸਿੰਘ ਹੈ, ਗੁਰਤੇਜ ਸਿੰਘ ਹੈ।
ਬੇਟੇ ਦਾ ਨਾਂ? ਇਹ ਕਦੋਂ ਸ਼ਹੀਦ ਹੋਏ ਸਨ?
ਇਹ 10 ਇੱਕ ਚਾਰ ਬੇਟੇ ਤਾਂ ਤੂੰ ਦੱਸ ਨਾ, ਮੈਨੂੰ ਚੇਤਾ।
2003 ਚ ਸ਼ਹੀਦ ਹੋਏ ਨੇ।
ਭਾਜੀ, ਅੱਜ ਅਸੀਂ ਕਿਹੜੇ ਪਿੰਡ 'ਚ ਖੜੇ ਆ ਤੇ ਆਪਣਾ ਨਾਂ ਦੱਸ ਦਿਓ ਤੇ ਸ਼ਹੀਦ ਬਾਰੇ ਦੱਸ ਦਿਓ ਵੀ ਉਹ ਕਿਸ ਤਰ੍ਹਾਂ ਸ਼ਹੀਦ ਹੋਏ ਤੇ ਕਦੋਂ ਸ਼ਹੀਦ ਹੋਏ।
ਪਿੰਡ ਜੋਗੋਵਾਲ ਜੱਟਾਂ ਹੈ। ਮੇਰਾ ਨਾਮ ਗੁਰਦੀਪ ਸਿੰਘ ਹੈ ਤੇ ਉਹ ਆਪਣੇ 2003 ਨੂੰ ਗੁਰਤੇਜ ਸਿੰਘ ਮੁਕਾਬਲੇ ਦੌਰਾਨ ਸ਼ਹੀਦ ਹੋਇਆ ਸੀ। ਉਸਨੇ ਚਾਰ ਅੱਤਵਾਦੀ ਢੇਰ ਕੀਤੇ, ਉਸ ਤੋਂ ਬਾਅਦ ਉਹ ਫਿਰ ਆਪ ਸ਼ਹੀਦ ਹੋ ਗਿਆ।
ਕਿੱਥੇ ਪੋਸਟਿੰਗ ਸੀ ਉਹਨਾਂ ਦੀ?
ਉਹਨਾਂ ਦੀ ਸਵਰਨਕੋਟ ਹੀ ਪੁੰਛ ਚ।
ਪੁੰਛ 'ਚ?
ਹਾਂਜੀ।
ਤੇ ਜੰਗ ਦੇ ਦੌਰਾਨ?
ਹਾਂ, ਮੁਕਾਬਲੇ ਦੌਰਾਨ।
ਮੁਕਾਬਲਾ ਅੱਤਵਾਦੀਆਂ ਦੇ ਨਾਲ?
ਚਾਰ ਅੱਤਵਾਦੀ ਢੇਰ ਕੀਤੇ ਉਹਨਾਂ ਨੇ।
ਫਿਰ ਉਹਨਾਂ ਨੂੰ ਜਿਹੜਾ ਸ਼ੌਰਿਆ ਚੱਕਰ ਮਿਲਿਆ ਉਹ ਕਦੋਂ ਮਿਲਿਆ?
ਉਹ ਉਦੋਂ ਉਹ ਤੋਂ ਬਾਅਦ ਚ ਮਿਲ ਗਿਆ ਸੀ।
ਜਦੋਂ
ਸ਼ਹੀਦ ਹੋਣ ਤੋਂ ਬਾਅਦ ਸਾਲ ਕੁ ਬਾਅਦ ਫਿਰ ਉਹਦੀ ਚਿੱਠੀ ਆ ਗਈ ਸੀ।
ਤੇ ਜਦੋਂ ਉਹ ਬੇਟੇ ਵਾਸਤੇ ਜਿਹੜਾ ਆ ਉਹ ਸਾਡੇ ਬ੍ਰਦਰ ਵਾਸਤੇ ਸ਼ੌਰਿਆ ਚੱਕਰ ਦਾ ਐਲਾਨ ਕੀਤਾ ਜਾਂਦਾ, ਸਾਡੇ ਕੋਲ ਚਿੱਠੀ ਆਉਂਦੀ ਹੈ, ਕਿਸ ਤਰ੍ਹਾਂ ਦਾ ਮਹਿਸੂਸ ਕੀਤਾ ਜੀ ਉਸ ਸਮੇਂ?
ਮਹਿਸੂਸ ਤੇ ਚਲੋ ਬਹੁਤ ਵਧੀਆ, ਪਰ ਜੋ ਪਰਮਾਤਮਾ ਨੂੰ ਭਾਵੇ।
ਤੇ ਇੱਕ ਵਾਰ ਇਹ ਵੀ ਫਖਰ ਵੀ ਹੈ, ਚਲੋ ਜਦ ਸ਼ਹੀਦ ਹੋਇਆ, ਨਾਂ ਰੋਸ਼ਨ ਕਰ ਗਿਆ ਆਪਣਾ। ਮਰਨਾ ਤੇ ਸਭ ਨੇ, ਅਸੀਂ ਵੀ ਮਰੇ ਜਾਣਾ ਇਸ ਤਰ੍ਹਾਂ, ਨਾਲੇ ਸਾਡੇ ਪਰਿਵਾਰ ਦਾ।
ਪਰਿਵਾਰ ਦਾ ਕਰ ਗਿਆ, ਨਾਲ ਮੇਰਾ ਵੀ ਕਰ ਗਿਆ। ਠੀਕ ਹੈ ਮੇਰਾ ਪੁੱਤ, ਠੀਕ ਹੀ
ਹਾਂ,
ਜਿਹੜੇ ਲੋਕ ਤੁਹਾਨੂੰ ਦੇਖਦੇ ਪਏ ਆ, ਕਿਉਂਕਿ ਸ਼ਹੀਦਾਂ ਦੇ ਨਾਂ ਦੇ ਉੱਤੇ ਜਿਹੜਾ ਆ ਦੇਸ਼ ਟਿਕਿਆ ਹੋਇਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਗਿਆ।
ਇਸ ਤਰ੍ਹਾਂ ਹੀ ਇਹ ਸਾਰੇ ਪ੍ਰਣ ਕਰਨ, ਇਸ ਤਰ੍ਹਾਂ ਵੀ ਚਲੋ ਆਪਣੇ ਦੇਸ਼ ਕੌਮ ਦੀ ਵਾਸਤੇ, ਆਪਣੇ ਦੇਸ਼ ਵਾਸਤੇ ਰੱਖਿਆ ਕਰਨ, ਆਪਣੇ ਦੇਸ਼ ਕੌਮ ਵਾਸਤੇ ਰਾਖੀ ਕਰਨ, ਇਹ ਸੰਦੇਸ਼ ਹੈ।
ਠੀਕ ਹੈ ਭਾਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਂ ਜੀ ਗੁਰਪ੍ਰੀਤ।
ਹਾਂਜੀ, ਕੀ ਕਹਿਣਾ ਚਾਹੋਗੇ ਜੋਗੋਵਾਲ ਦੇ ਵਿੱਚ ਜਿਹੜੇ ਗੁਰਤੇਜ ਸਿੰਘ ਜੀ ਸ਼ਹੀਦ ਹੋਏ ਸੀ, ਉਹਨਾਂ ਦੀ ਸ਼ਹਾਦਤ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਵੇਖੋ ਜੀ, ਅਸੀਂ ਸ਼ਹਾਦਤ ਨੂੰ ਲੈ ਕੇ ਅਸੀਂ ਬਹੁਤ ਫਖਰ ਵਾਲਿਆ ਮਾਣ ਮਹਿਸੂਸ ਕਰਦੇ ਹਾਂ ਕਿ ਜਿਹੜਾ ਸਾਡੇ ਪਿੰਡ ਦਾ ਨਾਂ ਰੋਸ਼ਨ ਕੀਤਾ ਇਹਨਾਂ ਨੇ ਤੇ ਮੁਕਾਬਲਾ ਕੀਤਾ, ਡਟ ਕੇ ਮੁਕਾਬਲਾ ਕੀਤਾ। ਔਰ ਮੇਰੇ ਨਾਲ ਇਹਨਾਂ ਨੇ ਮੇਰੇ ਜਮਾਤੀ ਨੇ ਪੜ੍ਹਦੇ ਰਹੇ ਨੇ ਮੇਰੇ ਨਾਲ ਤੇ ਬਹੁਤ ਵਧੀਆ ਮੁੰਡਾ ਸੀ ਤੇ ਉਹਨਾਂ ਨੇ ਬਹੁਤ ਵਧੀਆ ਮਤਲਬ ਚੰਗਾ ਸੁਭਾਅ ਸੀ ਉਹਨਾਂ ਦਾ ਤੇ ਬਹੁਤ ਵਧੀਆ ਸੀ ਤੇ ਆਪਣਾ ਮਤਲਬ ਕਿ ਆਪਣੀ ਕੁਰਬਾਨੀ ਦੇ ਗਏ ਨੇ ਉਹ।
ਪਿੰਡ ਦੇ ਵਿੱਚ ਹੋਰ ਵੀ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ, ਵੇਖੋ ਜੀ, ਅਸੀਂ ਇਹੋ ਹੀ ਕਹਿਣਾ ਚਾਹੁੰਦੇ ਆ ਕਿ ਵੱਧ ਚੜ੍ਹ ਕੇ ਬੱਚੇ ਆਪਣੇ ਪੜ੍ਹਾਓ ਤੇ ਬੱਚੇ ਆਪਣੇ ਫੌਜ 'ਚ ਕਰਾਓ ਤੇ ਜਿਹੜਾ ਸਾਡੇ ਦੇਸ਼ ਦੀ ਰੱਖਿਆ ਕਰੇ।
ਭਾਜੀ, ਬਹੁਤ ਸਾਰੇ ਸ਼ਹੀਦਾਂ ਨੇ ਆਪਣੀਆਂ ਜਾਨਾਂ ਦੇ ਕੇ ਦੇਸ਼ ਨੂੰ ਬਚਾਇਆ, ਪਹਿਲਾਂ ਵੀ ਹੁਣ ਵੀ। ਇਹਦੇ ਵਿੱਚ ਖਾਸ ਕਰਕੇ ਪੰਜਾਬ ਦਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਮੁੱਢ ਤੋਂ ਲੈ ਕੇ ਹੁਣ ਤੱਕ ਪੰਜਾਬੀਆਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਤੇ ਪੰਜਾਬ ਨੂੰ ਜਿਹੜਾ ਆ ਉਹ ਪੰਜਾਬ ਨੂੰ ਕੀ ਪੂਰੇ ਭਾਰਤ ਨੂੰ ਮਤਲਬ ਉੱਚ ਕੋਟੀ ਤੇ ਲੈ ਕੇ ਗਏ ਨੇ। ਗੱਲ ਚੱਲਦੀ ਪਈ ਸੀ ਵੀ ਅਗਨੀਵੀਰ ਜਿਹੜੀ ਕਿ ਨਵੀਂ ਭਰਤੀ ਇੱਕ ਸ਼ੁਰੂ ਕਰ ਦਿੱਤੀ ਗਈ, ਉਹਦੇ ਵਿੱਚ ਸ਼ਹੀਦ ਹੋਏ ਬੱਚਿਆਂ ਨੂੰ ਉਹ ਨਹੀਂ ਦਿੱਤਾ ਜਾਂਦਾ ਅਹੁਦਾ ਜਾਂ ਸ਼ਹੀਦੀ ਦਾ ਅਹੁਦਾ ਨਹੀਂ ਦਿੱਤਾ ਜਾਂਦਾ।
ਹਾਂਜੀ,
ਇਸ ਭਰਤੀ ਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਸ ਭਰਤੀ ਨੂੰ ਮੈਂ ਇਸ ਤਰ੍ਹਾਂ ਸੋਚਦਾ ਕਿ ਜੇ ਸਰਕਾਰ ਨੇ ਪਾਲਿਸੀ ਲਿਆਂਦੀ ਹੈ, ਪਹਿਲਾਂ 4 ਸਾਲ ਹੀ ਲਿਆਂਦੀ, ਹੁਣ 7 ਸਾਲ ਕਰਤੀ ਆ, ਸ਼ਹੀਦ ਦਾ ਦਰਜਾ ਵੀ ਦੇਣ ਲੱਗ ਪਏ ਆ। ਪਰ ਸਰਕਾਰ ਨੂੰ ਚਾਹੀਦਾ ਇਹ ਫੌਜ ਨੂੰ ਟੈਂਪਰੇਰੀ ਕਰਕੇ ਫੌਜ ਨਹੀਂ ਚੱਲ ਸਕਦੀ, ਫੌਜ ਨੂੰ ਪਰਮਾਨੈਂਟ ਹੀ ਕਰਨਾ ਪੈਣਾ। ਜਿਹੜਾ ਕੋਈ ਬੱਚਾ ਸ਼ਹੀਦ ਹੁੰਦਾ ਵਾ, ਉਹਨੂੰ ਜੇ ਫੈਸਿਲਿਟੀ ਨਾ ਮਿਲੀ ਉਹਦੇ ਪਰਿਵਾਰ ਨੂੰ, ਤੇ ਕੋਈ ਵੀ ਬੱਚਾ ਆਰਮੀ 'ਚ ਜਾਣ ਤੋਂ ਮਨਾਹੀ ਕਰੇਗਾ, ਜਾਏਗਾ ਨਹੀਂ। ਤੇ ਜੇ ਇਹ ਫੈਸਿਲਿਟੀਆਂ ਦੇਣਗੇ, ਜੇ ਪੈਨਸ਼ਨ ਫੈਸਿਲਿਟੀ, ਉਹਦੇ ਮਾਪਿਓ ਜਿਹੜੇ ਪਿੱਛੇ ਰਹਿ ਜਾਂਦੇ ਨੇ ਉਹ ਕਿੱਦਾਂ ਗੁਜ਼ਾਰਾ ਕਰਨਗੇ ਜੇ ਉਹਨਾਂ ਨੂੰ ਪੈਨਸ਼ਨ ਹੀ ਨਹੀਂ ਲੱਗੇਗੀ? ਤੇ ਇਸ ਤਰ੍ਹਾਂ ਸਰਕਾਰ ਨੂੰ ਚਾਹੀਦਾ ਇਸ ਬਾਰੇ ਸੋਚਣਾ। ਇਹਦੀ ਜਿਹੜੀ ਗੱਲਬਾਤ ਆਲਰੇਡੀ ਪਾਰਟੀ 'ਚ ਵੀ ਅਸੀਂ ਕੀਤੀ ਆ ਕਿ ਇਹ ਜਿਹੜੀ ਪਾਲਿਸੀ ਆ ਇਹਨੂੰ ਪਰਮਾਨੈਂਟ ਕੀਤਾ ਜਾਏ, ਜਿੱਦਾਂ ਪਹਿਲਾਂ ਉਹ ਆਰਮੀ ਚੱਲਦੀ ਸੀਗੀ। ਜੇ ਤੁਸੀਂ ਜਵਾਨ ਨੂੰ ਇਹਦੇ ਤੇ ਦੂਜਾ ਪੱਖ ਹੈ, ਜੇ ਤੁਸੀਂ ਜਵਾਨ ਨੂੰ ਟੈਂਪਰੇਰੀ ਕਰ ਰਹੇ ਹੋ ਤੇ ਫਿਰ ਅਫਸਰ ਨੂੰ ਵੀ ਟੈਂਪਰੇਰੀ ਕਰੋ।
ਤੁਸੀਂ ਅਫਸਰ ਐਨਡੀਏ 'ਚ ਤੁਸੀਂ ਪਰਮਨੈਂਟ ਕਮਿਸ਼ਨ ਲੈ ਰਹੇ ਹੋ, ਉਹਨਾਂ ਨੂੰ ਸਾਰੀ ਫੈਸਿਲਿਟੀ ਦੇ ਰਹੇ ਹੋ ਤੇ ਜਵਾਨ ਨੂੰ ਤੁਸੀਂ ਨਹੀਂ ਦੇ ਰਹੇ। ਇਹ ਸਰਕਾਰ ਨੂੰ ਸੋਚਣਾ ਚਾਹੀਦਾ। ਇਹਦੇ ਬਾਰੇ ਕਾਫੀ ਲੰਬੀ ਡਿਬੇਟ ਆ, ਬਟ ਸਰਕਾਰਾਂ ਨੂੰ ਮੈਂ ਇਹੀ ਬੇਨਤੀ ਕਰਾਂਗਾ ਵੀ ਇਸ ਪ੍ਰੋਸੈਸ ਨੂੰ ਫਿਰ ਤੋਂ ਮੁੜ ਤੋਂ ਜਿੱਦਾਂ ਚੱਲ ਰਹੀ ਸੀ ਆਰਮੀ, ਉਸ ਤਰ੍ਹਾਂ ਕੀਤਾ ਜਾਏ, ਤਾਂ ਜੋ ਵੱਧ ਤੋਂ ਵੱਧ ਪੰਜਾਬ ਦਾ ਜਵਾਨ ਜਿਹੜਾ ਵਾ ਉਸ 'ਚ ਪਾਰਟਿਸਿਪੇਟ ਕਰ ਸਕੇ। ਇਸ ਟਾਈਮ ਤੇ ਜਿਹੜੇ ਪੰਜਾਬ ਦੇ ਯੁਵਾ ਨੇ, ਉਹ ਬਹੁਤ ਘੱਟ ਗਿਣਤੀ 'ਚ ਆਰਮੀ 'ਚ ਜਾ ਰਹੇ ਨੇ। ਉਹਦਾ ਕਾਰਨ ਕੀ ਹੈ? ਸਿਰਫ ਅਗਨੀਵੀਰ ਸਕੀਮ। ਉਹ ਕਹਿੰਦੇ ਜੇ 4 ਸਾਲ ਹੀ ਕਰਕੇ ਮੁੜ ਕੇ ਵਾਪਸ ਪਿੰਡ ਹੀ ਆਉਣਾ ਤਾਂ ਉਹਦੇ ਨਾਲੋਂ ਚੰਗਾ ਘਰੇ ਰਹੋ। ਤੇ ਸਰਕਾਰ ਨੂੰ ਚਾਹੀਦਾ ਵੱਧ ਤੋਂ ਵੱਧ ਜਵਾਨ ਪੂਰੇ ਇੰਡੀਆ 'ਚੋਂ ਇਸ ਆਰਮੀ ਦੇ ਵਿੱਚ ਆ ਸਕਣ ਤੇ ਆਰਮੀ ਦਾ ਹੋਰ ਮਾਣ ਵਧਾ ਸਕਣ। ਅੱਜ ਦੇ ਜੋ ਪ੍ਰੋਗਰਾਮ ਸਾਡੀ ਟੀਮ ਵੱਲੋਂ ਉਲੀਕੇ ਗਏ ਸਨ, ਉਹਦੇ ਵਿੱਚ ਮੈਂ ਬਹੁਤ ਹੀ ਜ਼ਿਆਦਾ ਧੰਨਵਾਦ ਕਰਦਾ ਗੁਰਪ੍ਰੀਤ ਜੀ ਦਾ, ਮੁਲਖ ਰਾਜ ਜੀ ਸਾਡੇ ਪ੍ਰਧਾਨ ਨੇ, ਗੁਰਨਾਮ ਸਿੰਘ ਜੀ ਬਾਪੂ, ਬਲਦੇਵ ਸਿੰਘ ਜੀ ਜਿਹੜੇ ਅੱਜ ਪਹੁੰਚੇ ਨੇ, ਮਲਕੀਤ ਕੌਰ ਜੀ ਤੇ ਸ਼ਹੀਦੀ ਪਰਿਵਾਰ ਜਿਹੜਾ ਪਹੁੰਚਿਆ, ਸ਼ਹੀਦਾਂ ਦੇ ਪਰਿਵਾਰ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਇਹ ਸਾਰਾ ਜਿਹੜਾ ਪ੍ਰੋਗਰਾਮ ਸਾਡੇ ਜ਼ਿਲ੍ਹਾ ਪ੍ਰਧਾਨ ਬਘੇਲ ਸਿੰਘ ਜੀ ਦੇ ਨੇਤਰਤਵ ਹੇਠ ਅੱਜ ਉਲੀਕਿਆ ਗਿਆ ਸੀਗਾ, ਜਿਹੜਾ ਕਿ ਅਸੀਂ ਬਹੁਤ ਵਧੀਆ ਤਰੀਕੇ ਨਾਲ ਪੂਰਾ ਕੀਤਾ ਵਾ। ਤੇ ਇਸ ਲਈ ਮੈਂ ਸਾਰੀ ਟੀਮ ਦਾ ਧੰਨਵਾਦ ਕਰਦਾ, ਕਿਉਂਕਿ ਇਹ ਪ੍ਰੋਗਰਾਮ ਇਹਨਾਂ ਦਾ ਸੀਗਾ, ਮੇਰਾ ਨਹੀਂ ਸੀਗਾ, ਕਿਉਂਕਿ ਟੀਮ ਦੇ ਨਾਲ ਹੀ ਮੈਂ ਵਾਂ ਤੇ ਟੀਮ ਦੇ ਨਾਲ ਟੀਮ ਸਾਡੀ ਉਸ ਤਰ੍ਹਾਂ ਹੀ ਕੰਮ ਕਰਦੀ ਆ। ਤੇ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਮੈਂ, ਜਿਹੜੇ ਅੱਜ ਇੱਥੇ ਪਹੁੰਚੇ।
ਗੁਰਤੇਜ ਸਿੰਘ, ਗੁਰਤੇਜ ਸਿੰਘ, ਗੁਰਤੇਜ ਸਿੰਘ, ਗੁਰਤੇਜ ਸਿੰਘ, ਗੁਰਤੇਜ ਸਿੰਘ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤ।
ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟੇ ਹਾਂ ਕਿ ਗੁਰਤੇਜ ਸਿੰਘ, ਸ਼ਹੀਦ ਗੁਰਤੇਜ ਸਿੰਘ ਦੇ ਪਿੰਡ ਜੋਗੋਵਾਲ ਧਾਰੀਵਾਲ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ। ਪਹਿਲਾਂ ਤੁਹਾਨੂੰ ਅਸੀਂ ਦੱਸ ਕੇ ਹਟੇ ਕਿ ਸਰਕਾਰਾਂ ਨੇ ਬਹੁਤ ਸੋਹਣਾ ਉਪਰਾਲਾ ਕਰਕੇ ਇਹਨਾਂ ਦੇ ਨਾਂ ਦਾ ਇੱਕ ਗੇਟ ਤੇ ਇੱਕ ਇਹਨਾਂ ਦੇ ਨਾਂ ਦਾ ਸਰਕਾਰੀ ਪ੍ਰਾਇਮਰੀ ਸਕੂਲ ਬਣਾਇਆ ਹੋਇਆ, ਜਿਹਦੇ 'ਚ ਬੱਚੇ ਵਿੱਦਿਆ ਲੈ ਕੇ ਅੱਗੇ ਵਧਦੇ ਨੇ ਤੇ ਵਿੱਦਿਆ ਲੈ ਕੇ ਉਹ ਵੀ ਦੇਸ਼ ਦੇ ਲਈ ਕੁਝ ਨਾ ਕੁਝ ਜ਼ਰੂਰ ਕਰਦੇ ਨੇ। ਬਹੁਤ ਸੋਹਣਾ ਉਪਰਾਲਾ ਤੇ ਅੱਜ ਸ਼ਹੀਦ ਗੁਰਤੇਜ ਸਿੰਘ ਨੂੰ ਸਰਧਾ ਦੇ ਫੁੱਲ ਭੇਂਟ ਕਰਕੇ ਸ਼ਰਧਾਂਜਲੀ ਦਿੱਤੀ ਗਈ। ਤੇ ਤੁਸੀਂ ਦੇਖਦੇ ਪਏ ਹੋ ਵੀ ਉਹਨਾਂ ਦੇ ਪਿੰਡ ਦੇ ਬਹੁਤ ਸਾਰੇ ਲੋਕ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਹੁੰਚੇ। ਖਾਸ ਕਰਕੇ ਇਹਨਾਂ ਦੇ ਵਿੱਚ ਪਹਿਲਾਂ ਵੀ ਜਿਵੇਂ ਕਿ ਮੈਂ ਦੱਸ ਕੇ ਹਟਿਆ ਵਾਂ ਕਿ ਅਮਰਿੰਦਰ ਸਿੰਘ ਜੀ ਧਾਲੀਵਾਲ ਵੀ ਪਹੁੰਚੇ ਹੋਏ ਨੇ ਤੇ ਉਹਨਾਂ ਦਾ ਪਰਿਵਾਰ ਵੀ ਉਹਨਾਂ ਦੇ ਨਾਲ ਇੱਥੇ ਪਹੁੰਚਿਆ ਹੋਇਆ ਆ। ਤੇ ਅੱਜ ਜਿਹੜਾ ਆ ਸ਼ਹੀਦ ਨੂੰ ਸਰਧਾ ਦੇ ਫੁੱਲ ਭੇਂਟ ਕਰਕੇ ਸ਼ਰਧਾਂਜਲੀ ਦੇ ਕੇ ਉਹਨਾਂ ਦੀ ਆਤਮਾ ਦੀ ਸ਼ਾਂਤੀ ਦੇ ਲਈ ਅਰਦਾਸ ਕੀਤੀ ਗਈ। ਤਸਵੀਰਾਂ ਦੇਖ ਰਹੇ ਹੋ ਤੁਸੀਂ ਮੇਰੇ ਨਾਲ DPC Punjabi ਦੇ ਉੱਤੇ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਧੰਨਵਾਦ।